ਔਰ ਉਹਨਾਂ ਦਾ ਬੇਟਾ, ਕਈ ਇਸ ਤਰ੍ਹਾਂ ਦੇ ਜਿਹੜੇ ਸਾਥੀ ਨੇ ਜਿਹੜੇ 30-30 ਸਾਲ ਤੋਂ, 35-35 ਸਾਲ ਤੋਂ ਸਾਡੇ ਨਾਲ ਜੁੜੇ ਹੋਏ ਨੇ। ਸੋ ਮੈਂ ਸਰਪੰਚ ਸਾਹਿਬ, ਪਹਿਲਾਂ ਤਾਂ ਮੈਂ ਆਪਣੀ ਟੀਮ ਨੂੰ ਕਹਿੰਦਾ, ਸਰਪੰਚ ਸਾਹਿਬ ਦਾ ਸਨਮਾਨ ਕਰੋ। ਸਰਪੰਚ ਸਾਹਿਬ।
ਤੈਨੂੰ ਖਬਰ ਨਾ ਕੋਈ ਜਿਹੜੀ ਸਾਡੇ ਨਾਲ ਹੋਈ, ਜਿਵੇਂ ਉਜੜਿਆ ਅਸੀਂ ਉਵੇਂ ਉਜੜੇ ਨਾ ਕੋਈ। ਕਿੱਦਾਂ ਕਰੀਦਾ ਗੁਜ਼ਾਰਾ, ਕਿੱਦਾਂ ਕਰੀਦਾ ਗੁਜ਼ਾਰਾ ਹੈ, ਕਰੀਦਾ ਗੁਜ਼ਾਰਾ, ਸਾਡਾ ਰੱਬ ਜਾਣਦਾ ਸਾਨੂੰ ਕਿੰਨਾ।
ਕਲੱਬ ਦੇ ਲਈ ਕਹੋ, ਥੋੜਾ ਜਿਹਾ ਹੌਸਲਾ ਅਫਜ਼ਾਈ ਕਰਾਓ ਜੀ।
ਜੈ ਸ਼੍ਰੀ ਰਾਮ। ਸੋ ਮੈਂ ਸਭ ਤੋਂ ਪਹਿਲਾਂ ਤਾਂ ਅਰੁਣ ਠਾਕੁਰ ਜੀ, ਇਹਨਾਂ ਦੀ ਜਿੰਨੀ ਟੀਮ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਹਰ ਸਾਲ ਦੀ ਤਰ੍ਹਾਂ ਯਾਰ ਹਰ ਵਾਰ ਦੁਸਹਿਰੇ ਦਾ ਮੇਲਾ।
ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਇਹਦੇ ਪ੍ਰਬੰਧ ਵਾਸਤੇ?
ਜੈ ਸ਼੍ਰੀ ਰਾਮ।
ਸੋ ਅੱਜ ਤਾਂ ਮੈਂ ਇਹੀ ਜ਼ਿਆਦਾ ਕਰਕੇ ਵੀ ਇਹੀ ਬੇਨਤੀਆਂ ਕਰਨ ਵਾਸਤੇ ਆਇਆ ਆਮ ਜਿਹੜੇ ਸਾਡੇ ਪਿੰਡਾਂ ਵਾਲੇ ਵਾਸੀ ਨੇ ਵੀ ਸਾਡੇ ਅਰੁਣ ਠਾਕਰ ਜੀ, ਉਹਦੀ ਅਗਵਾਈ 'ਚ ਰਜੇਸ਼ ਜੀ, ਸਾਡੇ ਅਨਿਲ ਸਾਈ ਹੋਣੀ ਨੇ ਹੁੰਮ ਹੁਮਾ ਕੇ ਹਰ ਸਾਲ ਦੀ ਤਰ੍ਹਾਂ ਇਹ ਦੁਸਹਿਰੇ ਮੇਲੇ ਦਾ ਆਯੋਜਨ ਕਰਦੇ ਨੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਦੁਸਹਿਰੇ ਮੇਲੇ ਬਹੁਤ ਚੜ੍ਹ ਕੇ ਹੁੰਮ ਹੁਮਾ ਕੇ ਆਓ। ਔਰ ਦੇਖੋ ਝੂਲੇ ਲੱਗੇ ਆ ਬੱਚਿਆਂ ਵਾਸਤੇ ਔਰ ਬੜਾ ਵਧੀਆ ਇਹਨਾਂ ਨੇ ਇੰਤਜ਼ਾਮ ਕੀਤਾ। ਅੱਜ ਮੇਰਾ ਚੌਥੀ ਨਾਈਟ ਆ, ਅੱਜ ਰਾਮਲੀਲਾ ਚੱਲ ਰਹੀ ਹੈ ਔਰ ਭਗਵਾਨ ਰਾਮ ਦੇ ਜੋ ਦਰਸਾਏ ਹੋਏ ਮਾਰਗ ਤੇ ਸਾਰੇ ਚੱਲੀਏ, ਉਹ ਵੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਭਗਵਾਨ ਰਾਮ ਬਾਰੇ ਵੀ ਉਹ ਜਾਣੂ ਹੋ ਸਕਣ, ਕਿਉਂਕਿ ਮਾਤਾ ਪਿਤਾ ਦੀ ਜ਼ਿੰਮੇਵਾਰੀ ਬਣਦੀ ਹੈ ਆਪਣਾ ਜਿਹੜੇ ਵਿਰਸੇ ਨੂੰ ਸਾਂਭ ਕੇ ਰੱਖੀਏ। ਸੋ ਬਾਕੀ ਇੱਕ ਮੈਂ ਜ਼ਰੂਰ ਆ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਇਹ ਜੋ ਮੇਲੇ ਨੇ ਆਪਣੀਆਂ ਭੈਣਾਂ, ਬੀਬੀਆਂ, ਆਪਣੇ ਭਰਾ, ਬਜ਼ੁਰਗ ਸਾਰੇ ਇੱਥੇ ਆਉਂਦੇ ਨੇ, ਵੀ ਇਹੋ ਜਿਹੇ ਮੇਲਿਆਂ ਦੇ ਵਿੱਚ ਕੋਈ ਇਹੋ ਜਿਹਾ ਖੱਲਰ ਨਾ ਪਾਈਏ, ਉਹ ਬਦਨਾਮੀ ਦਾ ਕਾਰਨ ਬਣ ਜਾਂਦਾ। ਵੀ ਤੁਸੀਂ ਵੀ ਆਪਣਾ ਵੱਧ ਚੜ੍ਹ ਕੇ ਸਹਿਯੋਗ ਦਿਓ, ਆਪਣੇ ਪਰਿਵਾਰਾਂ ਨੂੰ ਲੈ ਕੇ ਆਓ, ਇਹ ਮੇਲੇ ਦਾ ਆਨੰਦ ਮਾਣੋ। ਔਰ ਜਿੱਥੇ ਤੱਕ ਆਮ ਲੋਕਾਂ ਦੇ ਵਿੱਚ ਹੁੰਦਾ ਮੇਲਿਆਂ ਦੇ ਵਿੱਚ, ਔਰ ਇੱਥੇ ਪੁਲਿਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਹੈ ਔਰ ਇਹਨਾਂ ਦੇ ਆਪਣੇ ਵਲੰਟੀਅਰ ਵੀ ਕਾਫੀ ਨੇ ਜੋ ਪੂਰੀ ਨਿਗਰਾਨੀ ਕਰਦੇ ਨੇ। ਸੋ ਇੱਕ ਵਾਰ ਫਿਰ ਮੈਂ ਆਪਣੇ ਵੱਲੋਂ ਆਪਣੇ ਪਿੰਡ ਵਾਲਿਆਂ ਨੂੰ, ਆਲੇ ਦੁਆਲੇ ਪਿੰਡਾਂ ਵਾਲਿਆਂ ਨੂੰ, ਜਿੱਥੇ ਤੱਕ ਤੁਹਾਡੇ ਚੈਨਲ 'ਤੇ ਆਵਾਜ਼ ਆਉਂਦੀ ਆ, ਹੁੰਮ ਹੁਮਾ ਕੇ ਆਓ ਮੇਲੇ ਦੇ ਵਿੱਚ, ਆਪਣੇ ਆਓ, ਖੁਸ਼ੀਆਂ ਮਨਾਓ ਔਰ ਇਹਨਾਂ ਦਾ ਜੋ ਸਾਡੀ ਕਮੇਟੀ ਉਹਦਾ ਉਤਸ਼ਾਹ ਵਧਾਓ। ਇਹ ਬੇਨਤੀ ਹੈ। Thank you.
Sarpanch ਸਾਹਿਬ, ਅੱਜ ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਬਹੁਤ ਸਾਲਾਂ ਤੋਂ ਜਿਹੜਾ ਕਿ ਇੱਥੇ ਰਾਮਲੀਲਾ ਤੇ ਦਸਹਿਰਾ ਲੱਗਦਾ ਫਰੰਟ ਸ਼ਕਤੀ ਕਲੱਬ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਸੋ ਮੈਂ ਤਾਂ ਇਹੀ ਇਹ ਤੁਹਾਡੇ ਚੈਨਲ ਥਰੂ ਇਹਨਾਂ ਨੂੰ ਵਧਾਈਆਂ ਵੀ ਦਿੰਦਾ ਜੋ ਸਾਡੇ ਮੁੰਡੇ ਸੇਵਾਦਾਰ ਨੇ ਔਰ ਪ੍ਰਧਾਨ ਨੇ ਅਰੁਣ ਠਾਕਰ ਜੀ, ਅਨਿਲ ਸਾਈ, ਇਹਨਾਂ ਦੇ ਜਿੰਨੇ ਵੀ ਸਾਥੀ ਨੇ ਸਾਰੇ, ਔਰ ਮੈਂ ਸਾਰਿਆਂ ਨੂੰ ਵਧਾਈਆਂ ਦਿੰਦਾ ਔਰ ਜੋ ਚੰਗਾ ਕੰਮ ਕਰਦੇ ਨੇ ਮੁੰਡੇ ਔਰ ਉਹ ਵਧਾਈਆਂ ਦੇ ਪਾਤਰ ਨੇ। ਸੋ ਇਹ ਹਰ ਸਾਲ ਦੀ ਤਰ੍ਹਾਂ ਆਪਾਂ ਰਾਮ ਦੀ ਗੱਲ ਕਰਦੇ ਹਾਂ, ਰਾਮ ਭਗਵਾਨ ਨੂੰ ਯਾਦ ਕਰਦੇ ਹਾਂ ਔਰ ਜਿਹੜੇ ਪਹਿਲੇ ਸਾਡੇ ਮੰਨ ਲਓ ਸਾਡੇ ਹਮ ਉਮਰ ਨੇ ਉਹ ਜਾਣਦੇ ਨੇ ਵੀ ਹਰ ਸਾਲ ਆਪਾਂ ਰਾਮਲੀਲਾ ਦੇਖਦੇ ਆਏ ਹਾਂ ਔਰ ਉਹਨੂੰ ਇਤਿਹਾਸ ਨੂੰ ਦੁਹਰਾਉਂਦੇ ਨੇ। ਔਰ ਇੱਥੇ ਜਿਵੇਂ ਹੁਣ ਅੱਜ ਰਾਮਲੀਲਾ ਚੱਲ ਰਹੀਆਂ ਨੇ ਔਰ ਰਾਮ ਭਗਵਾਨ ਨੇ ਕੀ ਦੁਨੀਆ ਵਾਸਤੇ ਕੀਤਾ, ਉਹਦੇ ਇਤਿਹਾਸ ਤੇ ਉਹਨੂੰ ਲੋਕਾਂ ਨੂੰ ਜਾਣੂ ਕਰਾਉਂਦੇ ਨੇ। ਔਰ ਮੈਂ ਤੁਹਾਡੇ ਚੈਨਲ ਥਰੂ ਇਹੀ ਬੇਨਤੀ ਕਰਨੀ ਚਾਹੁੰਦਾ ਸਾਰੇ ਮਾਤਾ ਪਿਤਾ ਨੂੰ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ। ਰਾਮ ਭਗਵਾਨ ਨੇ ਜੋ ਕੀਤਾ, ਜੋ ਉਹਨਾਂ ਨੇ ਦਰਸਾਇਆ, ਆਪਾਂ ਰਾਮਲੀਲਾ ਦੇ ਵਿੱਚ ਹਰ ਹਰ ਰੋਲ ਕਰਕੇ ਉਹਦਾ ਭਗਵਾਨ ਦਾ ਦਰਸਾਉਂਦੇ ਨੇ ਵੀ ਰਾਮ ਕਿਵੇਂ ਗਏ ਬਨਵਾਸ ਦੇ ਵਿੱਚ ਜਾ ਕੇ ਉਹਨਾਂ ਨੇ ਕਿਵੇਂ ਲੋਕਾਂ ਦਾ ਉਧਾਰ ਕੀਤਾ ਔਰ ਕਿਵੇਂ ਜੋ ਉੱਥੇ ਦੇ ਅਲੱਗ-ਅਲੱਗ ਜੋ ਥਿਉਰੀਆਂ ਦੇ ਲੋਕਾਂ ਦੀ ਜੋ ਉਣਤਾਈਆਂ ਜੋ ਉਹਨਾਂ ਨੂੰ ਉਜਾਗਰ ਕੀਤਾ ਵੀ ਲੋਕ ਭਲੇ ਵਾਲੇ ਪਾਸੇ ਨੂੰ ਆ ਕੇ ਔਰ ਇਤਫਾਕ ਨਾਲ ਰਹਿ ਸਕਣ। ਔਰ ਜਿਸ ਤਰ੍ਹਾਂ ਰਾਮ ਜੀ ਨੇ ਉਹ ਜਿਹੜਾ ਇਤਿਹਾਸ ਆ ਸਾਰਾ ਮੈਨੂੰ ਬੜਾ ਚੰਗਾ ਲੱਗਿਆ ਕਿਉਂਕਿ 22 ਤਰੀਕ ਤੋਂ ਸ਼ੁਰੂ ਚੱਲ ਰਿਹਾ। ਸੋ ਮੈਂ ਆਪਣੇ ਅਨਿਲ ਠਾਕਰ ਜੀ ਨੂੰ ਔਰ ਸਾਈਂ ਜੀ ਨੂੰ ਔਰ ਸਾਰੇ ਸਾਥੀਆਂ ਨੂੰ ਸਭ ਨੂੰ ਵਧਾਈਆਂ ਦਿੰਦਾ ਵੀ ਤੁਸੀਂ ਬਹੁਤ ਵਧੀਆ ਉਪਰਾਲਾ ਕਰਦੇ ਹੋ। ਮੈਂ ਲੋਕਾਂ ਨੂੰ ਵੀ, ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਸਾਰੇ ਹੁੰਮ ਹੁਮਾ ਕੇ ਮੇਲੇ ਦੇ ਵਿੱਚ ਆਓ ਔਰ ਰਾਮ ਦੇ ਜੋ ਆਪਾਂ ਨੂੰ ਆਦੇਸ਼ ਕਰਕੇ ਉਹ ਤੋਂ ਜਾਣੂ ਹੋ ਔਰ ਆਪਣੇ ਬੱਚਿਆਂ ਦਾ ਜੋ ਮਨੋਰੰਜਨ ਆ, ਝੂਲੇ ਲੱਗੇ ਨੇ, ਬੜਾ ਵਧੀਆ ਇਹਨਾਂ ਨੇ ਇੰਤਜ਼ਾਮ ਕੀਤਾ, ਉਹਦਾ ਵੀ ਫਾਇਦਾ ਉਠਾਓ, ਬੱਚਿਆਂ ਨੂੰ ਖੁਸ਼, ਬੱਚੇ ਖੁਸ਼ ਹੋਣ, ਸਾਰੇ ਆਪਣਾ ਕੋਈ ਨਾ ਕੋਈ ਟਾਈਮ ਕੱਢ ਕੇ ਜ਼ਰੂਰ ਇੱਥੇ ਆਓ। ਭਗਵਾਨ ਰਾਮ ਜੀ ਦਾ ਜੋ ਦਰਸਾਇਆ ਮਾਰਗ ਆ ਉਹ ਤੋਂ ਜਾਣੂ ਹੋ, ਆਪਣੇ ਬੱਚਿਆਂ ਨੂੰ ਵੀ ਜਾਣੂ ਕਰਾਓ। Thank you.
ਠੀਕ ਹੈ ਜੀ। ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਮੇਲੇ ਦਾ ਤੁਸੀਂ ਲਗਾਤਾਰ ਕਿੰਨੇ ਸਾਲਾਂ ਤੋਂ ਸਟੇਜ ਸੈਕਟਰੀ ਕਰਦੇ ਆ ਰਹੇ ਹੋ, ਮੇਲੇ ਦਾ ਪ੍ਰਬੰਧ ਦੇ ਵਿੱਚ ਨਾਲ ਹੁੰਦੇ ਹੋ, ਕੀ ਕਹਿਣਾ ਚਾਹੁੰਦੇ ਮੇਲੇ ਬਾਰੇ?
ਜੈ ਸ਼੍ਰੀ ਰਾਮ ਜੀ। ਤਕਰੀਬਨ 1997 ਤੋਂ ਸਾਡੇ ਪਿੰਡ ਦੇ ਵਿੱਚ ਰਾਮਲੀਲਾ ਚੱਲ ਰਹੀ ਹੈ ਤੇ ਹੁਣ 2015 ਤੋਂ ਲਗਾਤਾਰ ਪ੍ਰਧਾਨ ਅਰੁਣ ਠਾਕੁਰ, ਅਨਿਲ ਸਵਾਮੀ, ਸਾਡੀ ਸਾਰੀ ਟੀਮ ਦੀ ਅਗਵਾਈ ਦੇ ਵਿੱਚ ਇਹ ਸਾਡਾ ਮੇਲਾ ਚੱਲ ਰਿਹਾ ਹੈ। ਇਹ ਮੇਲਾ ਤੁਹਾਡੇ ਸਹਿਯੋਗ ਨਾਲ ਚੱਲ ਰਿਹਾ ਹੈ। 22 ਅਕਤੂਬਰ, 22 ਸਤੰਬਰ ਤੋਂ ਅਸੀਂ ਸ਼ੁਰੂ ਕੀਤਾ ਸੀ ਤੇ 2 ਅਕਤੂਬਰ ਨੂੰ ਦੁਸਹਿਰੇ ਦਾ ਬਹੁਤ ਵੱਡਾ ਆਯੋਜਨ ਕਰ ਰਹੇ ਹਾਂ। ਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ, ਬੇਨਤੀ ਕਰੂੰਗਾ ਕਿ ਆਪਣੇ ਇਲਾਕੇ ਦਾ ਸਭ ਤੋਂ ਵੱਡਾ ਦੁਸਹਿਰਾ ਹੈ, ਸਾਰੇ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਆ ਕੇ 2 ਅਕਤੂਬਰ ਨੂੰ ਆਪਾਂ ਦੁਸਹਿਰੇ ਦਾ ਵੀ ਆਨੰਦ ਮਾਣਨਾ ਹੈ ਤੇ ਨਾਲ ਦੀ ਨਾਲ ਰਾਮਲੀਲਾ ਚੱਲ ਰਹੀ ਹੈ, ਉਸ ਦਾ ਵੀ ਆਨੰਦ ਮਾਣਨਾ।
ਠੀਕ। ਠਾਕੁਰ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਰਾਮਲੀਲਾ ਦਸਹਿਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਕਰਵਾਇਆ ਜਾ ਰਿਹਾ?
ਜੈ ਜੈ ਸ਼੍ਰੀ ਰਾਮ ਜੀ। ਫਰੈਂਡ ਸ਼ਕਤੀ ਕਲੱਬ ਰਾਮਲੀਲਾ ਦੁਸਹਿਰਾ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਪਿੰਡ ਪ੍ਰਤਾਪ ਸਿੰਘ ਵਾਲਾ ਦੇ ਸਰਪੰਚ ਅਤੇ ਪੂਰੇ ਗ੍ਰਾਮ ਸਭਾ, ਜਿਹੜੀ ਗ੍ਰਾਮ ਸਭਾ ਪੰਚਾਇਤ ਦੇ ਦੁਆਰਾ ਇਹ ਜਿਹੜਾ ਤੁਸੀਂ ਮੇਲਾ ਦੇਖ ਰਹੇ ਹੋ, ਬੜੀ ਧੂਮਧਾਮ ਦੇ ਨਾਲ ਅਸੀਂ ਇਸ ਇਲਾਕੇ ਦਾ ਮਨਾਉਂਦੇ ਹਾਂ। ਸਾਨੂੰ ਸਾਡੇ ਕਾਮਰੇਡ ਸਾਹਿਬ, ਸਰਪੰਚ ਸਾਹਿਬ ਗੁਰਮੇਜ ਸਿੰਘ ਜੀ ਦਾ ਬਹੁਤ ਹੀ ਵੱਡਾ ਸਹਿਯੋਗ ਹੈ। ਇਸ ਇਲਾਕੇ ਦੀ ਰੌਣਕ ਨੂੰ ਵਧਾਉਣ ਦੇ ਲਈ ਸਾਡੇ ਸਰਪੰਚ ਸਾਹਿਬ ਨੇ ਕਾਫੀ ਇਸ ਦੇ ਮੇਲੇ ਦੇ ਵਿੱਚ ਬਹੁਤ ਵਧੀਆ ਵਰਕਿੰਗ ਕੀਤੀ ਹੈ।
ਅੱਜ ਜਾਣੇ ਕੀ ਕੀ ਪ੍ਰਬੰਧ ਕੀਤੇ ਗਏ ਨੇ ਮੇਲੇ 'ਚ?
ਪ੍ਰਬੰਧ ਅੱਜ ਜੀ ਦੇਖੋ, ਸਾਡੀ ਅੱਜ ਚੌਥੀ ਨਾਈਟ ਹੈ, ਚਾਚੀ ਤਾੜਕਾ ਦਾ ਨਾਈਟ ਹੈ ਤੇ ਅੱਜ ਤੁਸੀਂ ਦੇਖ ਸਕਦੇ ਹੋ ਮੇਲੇ ਦੀ ਪੂਰੀ ਰੌਣਕ ਹੈ। ਅਸੀਂ ਸਾਰੇ ਇਸ ਸੁਵਿਧਾ ਨੂੰ ਦੇਖ ਕੇ ਪੂਰੀ ਜਿਹੜੇ ਨਗਰ ਨਿਵਾਸੀ ਨੇ ਉਹਨਾਂ ਦੀ ਸੁਵਿਧਾ ਨੂੰ ਦੇਖ ਕੇ ਪਾਰਕਿੰਗ ਤੋਂ ਲੈ ਕੇ ਝੂਲਿਆਂ ਤੋਂ ਲੈ ਕੇ ਹਰ ਚੀਜ਼ ਦਾ ਪ੍ਰਬੰਧ ਕੀਤਾ ਹੋਇਆ ਹੈ।
ਲੋਕਾਂ ਦੀ ਸੁਰੱਖਿਆ ਨੂੰ ਲੈ ਕੇ, ਪਬਲਿਕ ਦੀ ਸੁਰੱਖਿਆ ਨੂੰ ਲੈ ਕੇ ਸ਼ਰਾਰਤੀ ਅਨਸਰਾਂ ਲਈ ਕੀ ਪ੍ਰਬੰਧ ਕੀਤੇ ਗਏ ਆ?
ਸ਼ਰਾਰਤੀ ਅਨਸਰਾਂ ਲਈ ਸਾਡੇ 25 ਖੁਦ ਦੇ ਵਲੰਟੀਅਰ ਨੇ। ਸਾਨੂੰ ਮਹਿਕਮੇ ਦਾ ਬੜਾ ਸਹਿਯੋਗ ਹੈ। ਸਾਨੂੰ ਪੀਸੀਆਰ ਮਹਿਕਮਾ ਵੀ ਬਾਰ-ਬਾਰ ਗੇੜਾ ਮਾਰ ਰਿਹਾ ਔਰ ਜਿੱਥੇ ਹੀ ਸਾਨੂੰ ਕੋਈ ਸ਼ਰਾਰਤੀ ਅਨਸਰ ਲੱਗਦਾ ਹੈ, ਅਸੀਂ ਥਾਣੇ ਦੇ ਵਿੱਚ ਲੈ ਜਾਂਦੇ ਉਹਨਾਂ ਨੂੰ।
ਜਿਸ ਤਰ੍ਹਾਂ ਕਿ ਕੱਲ੍ਹ ਨੂੰ ਸ਼੍ਰੀ ਰਾਮ ਮਾਤਾ ਸੀਤਾ ਜੀ ਦਾ ਵਿਵਾਹ ਵਾ, ਬਹੁਤ ਸ਼ਹਿਰ 'ਚ ਬਹੁਤ ਜ਼ਿਆਦਾ ਉਹਨਾਂ ਮਨਾਏ, ਆਪਣੇ ਵੱਲੋਂ ਵੀ ਕੁਛ ਇੱਦਾਂ ਦਾ ਪ੍ਰਬੰਧ ਕੀਤਾ ਜਾ ਰਿਹਾ?
ਸਾਡੇ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਜਾ ਰਿਹਾ ਹੈ। ਸਾਡੇ ਨਗਰ ਦੇ ਵਿੱਚ ਪੂਰਾ ਉਤਸ਼ਾਹ ਹੈ ਵੀ ਅੱਜ ਜਿਹੜਾ ਸਵੰਬਰ ਹੈ ਸਾਡਾ, ਅੱਜ ਸੀਤਾ ਮਾਤਾ ਜੀ ਦਾ ਵਿਆਹ ਹੈ, ਸੋ ਸਾਡੇ ਇੱਥੇ ਪੂਰਾ ਉਤਸ਼ਾਹ ਹੈ ਇਸ ਚੀਜ਼ ਨੂੰ ਦੇਖ ਕੇ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਜੀ, ਪ੍ਰਾਣ ਸ਼ਕਤੀ ਵੱਲੋਂ ਦੁਸਹਿਰਾ ਮੁੱਲ ਕਰਾਇਆ ਗਿਆ?
ਹਰ ਵਾਰ ਦੀ ਤਰ੍ਹਾਂ ਮੇਲਾ ਜਿਹੜਾ ਸਾਡਾ 22 ਤਰੀਕ ਤੋਂ ਸ਼ੁਰੂ ਹੈ ਜੀ, 22 ਤਰੀਕ ਤੋਂ 2 ਅਕਤੂਬਰ ਤੱਕ ਚੱਲੇਗਾ ਜੀ। ਇਹ ਅਸੀਂ ਹਰ ਸਾਲ ਆਪਣੇ ਤਿੰਨੇ ਪਿੰਡਾਂ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਅਸੀਂ ਇਹ ਮੇਲਾ ਕਰਵਾਉਂਦੇ ਆ। ਇਹਦੇ ਵਿੱਚ ਖੇਡ ਦੇ ਲਈ ਜਿੰਨੇ ਵੀ ਬੱਚਿਆਂ, ਛੋਟੇ ਬੱਚਿਆਂ ਦੇ ਝੂਲੇ ਤੇ ਵੱਡੇ ਬੰਦਿਆਂ, ਲੇਡੀਜ਼ ਐਂਡ ਜੈਂਟਸ ਲਈ ਨਾ ਵਧੀਆ ਮਤਲਬ ਸਾਰਾ ਇੰਤਜ਼ਾਮ ਕਰਵਾ ਕੇ ਰੱਖੇ ਆ। ਮੇਲੇ ਦਾ ਉਦੇਸ਼ ਇਹ ਹੈ ਕਿ ਪ੍ਰਭੂ ਰਾਮਚੰਦਰ ਜੀ ਦਾ ਜਿਹੜਾ ਜੀਵਨ ਪਰਿਚੈ ਆ, ਕਿ ਕਿੱਦਾਂ ਮਾਤਾ ਪਿਤਾ ਲਈ ਉਹ ਸਮਰਪਿਤ ਰਹੇ, ਕਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਜੀਵਨ ਨੂੰ ਮਰਿਆਦਾ ਦੇ ਵਿੱਚ ਰੱਖਦੇ ਹੋਏ ਕਿਸ ਤਰ੍ਹਾਂ ਸਾਨੂੰ ਪ੍ਰੇਰਣਾ ਦਿੱਤੀ, ਸਾਨੂੰ ਉਸ ਤਰੀਕੇ ਨਾਲ ਰਹਿਣਾ ਚਾਹੀਦਾ। ਸਾਨੂੰ ਸਰਪੰਚ ਸਾਹਿਬ ਦਾ ਬੜਾ ਸਹਿਯੋਗ ਆ। ਸਰਪੰਚ ਸਾਹਿਬ ਹਰ ਸਾਲ ਆਪਣੀ 10 ਦਿਨ ਡਿਊਟੀ ਦਿੰਦੇ ਨੇ।
ਤਨ ਨਾਲ ਵੀ ਸੇਵਾ ਕਰਦੇ ਆ ਤੇ ਤਨ ਨਾਲ ਵੀ ਜੀ, ਇਹ ਬਿਲਕੁਲ ਆਪਣੇ ਮਨ ਨਾਲ ਲੱਗੇ ਹੋਏ ਆ। ਨਿਰੰਤਰ 10 ਦਿਨ ਸਾਡੇ ਨਾਲ ਸਹਿਯੋਗ ਕਰਦੇ ਨੇ। ਕੋਈ ਵੀ ਸ਼ਰਾਰਤੀ ਅਨਸਰ ਨਹੀਂ ਅੰਦਰ ਐਂਟਰ ਹੋਣ ਦਿੱਤਾ ਜਾਂ ਪੂਰੀ ਸੁਰੱਖਿਆ ਦੇ ਪ੍ਰਬੰਧ ਕੀਤੇ ਨੇ, ਪਾਣੀ ਦਾ ਇੰਤਜ਼ਾਮ ਕੀਤਾ ਹੋਇਆ। ਬਾਕੀ ਪੁਲਿਸ ਵੀ ਆਪਣੀ ਟਾਈਮ ਟੂ ਟਾਈਮ ਆਪਣਾ ਗੇੜਾ ਲਾ ਰਹੇ ਆ। ਮਤਲਬ ਮੇਲਾ ਬਹੁਤ ਵਧੀਆ ਤਰੀਕੇ ਨਾਲ ਸਰ ਚੱਲ ਰਿਹਾ।
ਜਿੱਦਾਂ ਕਿ ਤੁਸੀਂ ਦੱਸਿਆ ਵੀ ਜਿਹੜੇ ਸ਼ਰਾਰਤੀ ਅਨਸਰਾਂ ਦੀ ਗੱਲ ਕੀਤੀ ਆ, ਉਹਨਾਂ ਲਈ ਕੀ ਕੀ ਪ੍ਰਬੰਧ ਕੀਤੇ ਗਏ ਨੇ ਵੀ ਜੇਕਰ ਲੋਕੀ ਸ਼ਰਾਰਤ, ਜਿਹੜੇ ਲੋਕੀ ਸੁਰੱਖਿਆ ਦੇ ਨਾਲ ਲੋਕੀ ਆ ਕੇ ਆਪਣਾ ਇਹ ਰਾਮਲੀਲਾ ਦਾ ਦਸਹਿਰਾ ਦੇਖ ਸਕਣ?
ਸਾਡੇ ਨੇੜੇ ਪੈਂਦੇ ਥਾਣਾ ਪੀਏਯੂ ਦੇ ਵਿੱਚੋਂ ਨਿਰੰਤਰ ਜਿਹੜੀ ਪੀਸੀਆਰ ਵੈਨ ਆ, ਉਹ ਲਗਾਤਾਰ ਚੱਕਰ ਮਾਰਦੀ ਆ। ਦੋ ਤਿੰਨ ਟਾਈਮ ਉਹ ਲਗਾਤਾਰ ਗੇੜੇ ਦਿੰਦੇ ਆ। ਨਾਕਾ ਵੀ ਲਗਾਇਆ ਹੋਇਆ ਰੈਗੂਲਰ, ਮਤਲਬ ਮੁੰਡਿਆਂ ਦੇ ਆਪਣੇ ਜਿਹੜੇ ਰੱਖੇ ਹੋਏ ਸਿਕਿਉਰਿਟੀ ਗਾਰਡ, ਉਹ ਵੀ ਗੇੜੇ ਤੇ ਰਹਿੰਦੇ ਨੇ।
ਯਾਨੀ ਕੋਈ ਡਰ ਨਹੀਂ ਜਦੋਂ ਮਰਜ਼ੀ ਲੋ?
ਨਹੀਂ ਨਹੀਂ, ਕਿਸੇ ਤਰੀਕੇ ਦਾ ਕੋਈ ਡਰ ਨਹੀਂ, ਪੂਰਾ ਸਾਡੇ ਪੈਰਵਾਈ ਹੈ ਜੀ। ਰਾਤ 1 ਵਜੇ ਤੱਕ ਜਦੋਂ ਮੇਲਾ ਸਮਾਪਨ ਹੋ ਜਾਂਦਾ, ਅਸੀਂ 12-1 ਵਜੇ ਤੱਕ ਰੁਕਦੇ ਹਾਂ, ਸਾਰਿਆਂ ਨੂੰ ਆਪਣਾ ਫੈਸਿਲਿਟੀ ਪ੍ਰੋਵਾਈਡ ਕਰਦੇ ਹਾਂ। ਕੋਈ ਵੀ ਕਿਸੇ ਤਰੀਕੇ ਦਾ ਸਾਧਨ ਆਉਣ ਜਾਣ ਤੋਂ ਲੈ ਕੇ ਹਰ ਤਰੀਕੇ ਦੀ ਫੈਸਿਲਿਟੀ ਅਸੀਂ ਦਿੱਤੀ ਹੈ।
ਠੀਕ ਹੈ ਜੀ।